ਆਏ ਓਏ, ਉਹ ਕੰਜਰ ਤੋਂ ਕਿੱਥੇ ਮਰ ਗਏ ਓਏ? ਉਹ ਭਾਂ ਦਾ ਜਾਨ ਗਈ ਉਹ ਕੰਜਰ ਦੇ ਪੁੱਤ। ਆਏ ਆਏ ਓਏ, ਭੈਣ ਦਾ ਮਾਰਤਾ ਜਮਾ। ਆਏ ਆਏ ਓਏ ਆਏ ਓਏ, ਸੱਦ ਲੋ ਓਏ, ਉਹ ਸੱਦ ਲੋ। ਉਦੋਂ ਸੱਦੋਗੇ ਜਦੋਂ ਮਰ ਗਿਆ। ਆਏ ਓਏ, ਆਏ ਆਏ ਓ ਰੱਬਾ, ਆਏ ਆਏ। ਓਏ ਆ ਜਾ ਓਏ, ਉਹ ਕਿੱਥੇ ਮਰ ਗਿਆ ਮੱਛੀ ਖਾਣਿਆ ਓਏ?
ਉਹ ਕੀ ਹੋ ਗਿਆ ਤਾਇਆ?
ਓਏ ਹੋਣਾ ਕੀ ਤਾਏ ਨੂੰ, ਤਾਏ ਨੂੰ ਮਰਤਾ, ਇਹਨੂੰ ਮਰੇ ਤੋਂ ਲਵਾਉਂਗੇ।
ਕੀ ਕਰੀ ਬੈਠਾ ਹੈ?
ਓਏ ਯਾਰ ਲੈਟਰੀਆਂ ਲੱਗੀਆਂ ਪਈਆਂ ਯਾਰ।
ਲੈਟਰੀਆਂ ਲੱਗ ਗਈਆਂ?
ਹੋਰ ਉਹ ਭਾਈ ਤਾਂ ਤੁਹਾਨੂੰ ਆਖਿਆ ਸੀ ਮੈਂ ਦਲਗਾ ਬਣਾ ਦਿਓ, ਦਲਗਾ ਤੁਸੀਂ ਬਣਾ ਕੇ ਨਹੀਂ ਦਿੱਤਾ ਮੈਨੂੰ।
ਐ ਕੀ ਖਾ ਲਿਆ?
ਓਏ ਸੁੱਖੀ ਦਾ ਸਮੋਸਾ ਲਿਆਂਦਾ ਸੀ, ਉਹ ਗਾਲ ਲਿਆ, ਇੱਕ ਖਾ ਲਿਆ।
ਅੱਛਾ ਹੈਗੇ।
ਭੁੱਖ ਲੱਗੀ ਸੀ, ਹੋਰ ਕੀ ਕਰਾਂ?
ਤੇ ਫਿਰ ਹੁਣ?
ਹੁਣ ਕੀ ਮੇਰੇ ਲਵਾ ਦਿਓ ਕੋਈ।
ਕੁਝ ਹੋਰ ਨਹੀਂ ਖਾਦਾ ਪੀਤਾ?
ਹੋਰ ਕੁਝ ਦਿਓਗੇ ਮੈਂ ਫੇਰ ਹੀ ਖਾਊਂ ਕੁਛ।
ਦਵਾਈ ਬੂਟੀ ਨਹੀਂ ਲਈ ਕੋਈ?
ਉਹ ਦਵਾਈ ਬੂਟੀ ਯਾਰ, ਉਹੀ ਤਾਂ ਮੰਗੀ ਇਹਨਾਂ ਦਵਾਈ ਬੂਟੀ ਤਾਂ।
ਹੂੰ।
ਕੀ ਕਹਿਣਾ, ਕੀ ਕਰਤਾ ਤਾਏ ਨੂੰ ਓਏ?
ਯਾਰ ਪਤਾ ਨਹੀਂ ਯਾਰ, ਰੌਲਾ ਪਾਈ ਜਾਂਦਾ, ਕਹਿੰਦਾ ਮੈਂ ਬਿਮਾਰ ਹੋ ਗਿਆ, ਬਿਮਾਰ ਹੋ ਗਿਆ, ਸਮੋਸਾ ਖਾ ਲਿਆ।
ਕੀ ਹੋ ਗਿਆ ਤਾਇਆ?
ਉਹ ਭਾਈ ਨੂੰ ਪਤਾ ਹੀ ਲਈ ਜਾਊਂਗਾ ਕਿ ਟੀਕਾ ਵੀ ਲਵਾਉਂਗੇ?
ਯਾਰ ਸਮੋਸੇ ਨਾਲ
ਟੀਕਾ ਤਾਂ ਲਵਾ ਦੇਂਗੇ, ਹੋਇਆ ਕੀ ਹੈ?
ਓਏ ਹੋਣਾ ਕੀ, ਲੈਟਰੀਆਂ ਲੱਗੀਆਂ ਪਈਆਂ ਯਾਰ।
ਖਾ ਵਾਲਾ ਜਾਨਾ ਯਾਰ।
ਓਏ ਖਾਣਾ ਕੀ ਹੈ, ਮੈਂ ਦਲਗਾ ਆਖੇ ਤੁਹਾਨੂੰ ਬਣਾ ਕੇ ਦਿੱਤਾ ਮੈਨੂੰ। ਮੈਂ ਤੁਹਾਨੂੰ ਆਖਿਆ ਵੀ ਲੈਟਰ ਲੱਗਿਆ, ਮੈਂ ਦਲਗਾ ਬਣਾ ਦਿਓ, ਦਲਗਾ ਨਹੀਂ ਬਣਾ ਕੇ ਦਿੱਤਾ। ਉਹ ਸੁੱਖੀ ਤੇ ਮੈਂ ਤਾਂ ਹੌਲੀ ਹੌਲੀ ਸੋਟੀ ਤੇ ਗਿਆ, ਉੱਥੋਂ ਸਮੋਸਾ ਖਾਧਾ ਇੱਕ, ਹੋਰ ਮੈਂ ਕੀ ਖਾ ਲਿਆ?
ਤੂੰ ਲਾ ਓਏ ਮੱਛੀ ਖਾਣਾ ਉਹਨੂੰ ਡਾਕਟਰ ਨੂੰ ਫੋਨ, ਟੀਕਾ ਲਵਾ ਕੇ ਇਹਦੇ।
ਡਾਕਟਰ ਨੂੰ ਤਾਂ ਲਾ ਲੈਨੇ ਆ। ਗੱਲ ਕਰ, ਸੁੱਖੀ ਦੇ ਸਮੋਸੇ ਐਡੇ ਮਾੜੇ ਤਾਂ ਹੈ ਨਹੀਂ ਯਾਰ।
ਸੁੱਖੀ ਦੇ ਸਮੋਸੇ ਤਾਂ ਵਧੀਆ ਹੈ, ਗੱਲ ਕਰ।
ਸਾਰਾ ਪਿੰਡ ਖਾਂਦਾ ਯਾਰ, ਤੈਨੂੰ ਕੀ ਹੋ ਗਿਆ?
ਉਹ ਵਧੀਆ ਕਰਕੇ ਤਾਂ ਖਾਧਾ ਸੀ।
ਖਾਂਦਾ ਤਾਂ ਹੈਗਾ, ਪਸ਼ੂ ਵਾਂਗੂ ਖਾ ਕੇ ਆਇਆ ਹੈ।
ਓਏ ਇੱਕ ਸਮੋਸੇ ਨਾਲ ਕੀ ਹਾਹਾ ਪੈ ਗਿਆ ਯਾਰ?
ਇੱਕ ਤਾਂ ਇਹ ਨਾਂ ਲੈਂਦਾ ਏ।
ਵੱਧ ਵੁੱਧ ਖਾ ਗਿਆ।
ਉਹ ਤੁਹਾਨੂੰ ਆਖਿਆ ਸੀ ਦਲਗਾ ਬਣਾ ਦਿਓ।
ਹੈਲੋ ਡਾਕਟਰ, ਯਾਰ ਮੇਰਾ ਤਾਇਆ ਬਿਮਾਰ ਹੋ ਗਿਆ ਯਾਰ, ਲੂਜ ਮੋਸ਼ਨ ਲੱਗੇ ਹੋਏ ਆ, ਤੇ ਟੀਕਾ ਟੂਕਾ ਲਾ ਕੇ ਜਾ, ਇਹਨੂੰ ਦੇ ਕੇ ਜਾ ਦਵਾਈ ਕੋਈ ਯਾਰ, ਤਾਏ ਨੂੰ ਕਰ ਤਕੜਾ ਯਾਰ, ਢਿੱਲਾ ਹੋਇਆ ਪਿਆ। ਕਰ ਯਾਰ ਇਹਨੂੰ ਸੈੱਟ, ਆ ਕੇ ਲਾ ਟੀਕਾ ਟੂਕਾ। ਆ ਜਾ, ਆ ਜਾ, ਆ ਜਾ।
ਜਾਣੇ ਵਾਲੇ ਬੈਠੇ ਆ ਲੱਗਦਾ ਜਿਵੇਂ। ਕੀ ਹੋ ਗਿਆ ਤਾਏ ਨੂੰ? ਦੇਖ ਕੇ ਜਾ ਕੇ। ਉਹ ਤਾਇਆ ਘਰੇ ਆ? ਉਹ ਕੀ ਹੋ ਗਿਆ ਤੈਨੂੰ? ਓਏ ਆ ਜਾ, ਕੀ ਹੋ ਗਿਆ ਤੈਨੂੰ?
ਓਏ ਲੈਟਰੀਆਂ ਲੱਗੀਆਂ ਪਈਆਂ ਡਾਕਟਰ।
ਹਾਂ, ਪਰਾਂ ਕਰ ਪੈ ਰਿਹਾ।
ਉਹ ਟੱਟੀਆਂ ਲੱਗੀਆਂ ਪਈਆਂ ਯਾਰ।
ਅੱਛਾ, ਕਿ ਕਾਹਦੇ ਨਾਲ ਲੱਗ ਗਈਆਂ?
ਓਏ ਯਾਰ ਪਤਾ ਨਹੀਂ ਕਾਹਦੇ ਨਾਲ ਲੱਗ ਗਿਆ, ਮੈਨੂੰ ਤਾਂ ਮਾਰਤਾ ਇਹਨਾਂ ਨੇ।
ਹੂੰ ਹੂੰ ਕੀ ਕੁਝ ਖਾ ਲਿਆ ਸੀ ਅੱਜ?
ਹਾਂ। ਓ ਯਾਰ ਲੱਗਾ ਟੱਟੀਆਂ ਫੜੀ ਜਾਂਦਾ ਨਬਜ਼ਾਂ ਯਾਰ।
ਉਹ ਕੋਈ ਗੱਲ ਨੀ, ਇੱਕ ਮਿੰਟ ਸਿੱਧਾ ਹੋ, ਢਿੱਡ ਚੈੱਕ ਕਰਾ ਦਾ ਕੀ ਹੋਇਆ ਦੇਖਾਂ। ਸੋਜਾ ਤਾਂ ਨਹੀਂ ਆ ਗਿਆ?
ਉਹ ਜਗ੍ਹਾ ਦੇ ਨਾਲ ਆ ਗਿਆ, ਕੁਛ ਨਹੀਂ ਹੋਇਆ ਯਾਰ।
ਅੱਛਾ, ਕੀ ਖਾਧਾ ਸੀ?
ਉਹ ਸਮੋਸਾ ਲਿਆਂਦਾ ਸੁੱਖੀ ਦੇ, ਉਹ ਖਾਧਾ ਇੱਕ ਯਾਰ। ਇਹਨਾਂ ਨੂੰ ਦਲਗਾ ਆਖਿਆ ਜੀ, ਭਾਈ ਦਿੰਦੇ ਪੁੱਤ ਨੇ ਦਲਗਾ ਨਹੀਂ ਦਿੱਤਾ।
ਸਮੋਸੇ ਤਾਂ ਉਹਦੇ ਵਧੀਆ ਹੁੰਦੇ ਆ ਯਾਰ।
ਵਧੀਆ ਕਰਕੇ ਖਾਧਾ ਹੈ।
ਹੂੰ।
ਸਮੋਸੇ ਦਾ ਕੋਈ ਨੁਕਸ ਨਹੀਂ।
ਅੱਛਾ, ਲੈ ਫਿਰ ਇੱਕ ਮਿੰਟ ਆ ਲਾਈਏ ਤੇਰੇ। ਲੈ ਕਰੀ ਕਰਾਂ ਮੂੰਹ ਕਰੀ ਕਰਾਂ।
ਉਹ ਯਾਰ ਮੈਨੂੰ ਐ ਲਾ ਤੇਰਾ ਖਾਧਾ ਕੁਛ।
ਕਿਉਂ, ਕੀ ਹੋ ਗਿਆ?
ਤੇ ਮੈਂ ਆਖਣ ਲੱਗਾ ਟੱਟੀਆਂ, ਤੂੰ ਫੜਾਈ ਨਾ ਥਰਮਾਮੀਟਰ।
ਅੱਛਾ ਅੱਛਾ, ਕੋਈ ਨਹੀਂ, ਹੁਣ ਕੀ ਕਰੀਏ? ਦਵਾਈ ਲੈਣੀ ਹੈ?
ਟੀਕਾ ਲਾ ਦੇ ਕੋਈ ਟੀਕਾ
ਟੀਕਾ ਲਾਉਣਾ ਹੈ? ਲੈ ਟੀਕਾ ਲਾ ਦਿੰਨੇ ਆਗੇ, ਲੈ।
ਲਾ ਦੇ।
ਲੈ ਮੂੰਹ ਹੋ ਕਰਾਂ।
ਉਹਦਾ ਉਹ ਬੜੇ ਆਹ ਵਾਹ ਵਾਹ ਵਾਹ।
哎呦我的妈！